ਸਾਧ ਸੰਗਤ, ਦੋ ਹਜ਼ਾਰ ਪੱਚੀ ਦੇ ਵਿੱਚ ਇੱਕੀ ਜਨਵਰੀ ਦੋ ਹਜ਼ਾਰ ਪੱਚੀ ਜਿਨ੍ਹਾਂ ਦਾ ਕਿਸੇ ਵੀ ਬੈਂਕ 'ਚ ਅਕਾਊਂਟ ਹੈ ਜਾਂ ਆਉਣ ਵਾਲੇ ਸਮੇਂ ਦੀਆਂ ਕੁਝ ਗਤੀਵਿਧੀਆਂ, ਆਪਾਂ ਕੁਝ ਬੇਨਤੀਆਂ ਜ਼ਰੂਰ ਸਾਂਝੀਆਂ ਕਰਾਂਗੇ ਇਸ ਵਿਸ਼ੇ ਤੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਇਹਨਾਂ ਬੇਨਤੀਆਂ ਨੂੰ ਸਮਝਣ ਦਾ ਯਤਨ ਕਰਾਂਗੇ ਗੁਰੂ ਕਿਰਪਾ ਸਦਕਾ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦੁਨੀਆ ਤੇ ਪੂਰੀ ਜੋ ਕਾਇਨਾਤ ਹੈ ਉਹਦੇ ਤੇ ਰਹਿਮਤ ਕਰ ਦੇਣ। ਸਾਧ ਸੰਗਤ, ਕਿਉਂਕਿ ਬਹੁਤ ਵੱਡੀ ਜਿਹੜੀ ਦੁਨੀਆ ਤੇ ਸਥਿਤੀ ਹੈ ਉਹ ਮੰਡਰਾ ਰਹੀ ਹੈ। ਬਹੁਤ ਵੱਡੇ ਜਿਹੜੇ ਦੁਨੀਆ ਦੇ ਉੱਤੇ ਆਫਤਾਂ ਨੇ ਉਹ ਆਉਣ ਵਾਲੀਆਂ ਨੇ। ਸਾਧ ਸੰਗਤ, ਜਿਨ੍ਹਾਂ ਬਾਰੇ ਬਿਆਨ ਕੀਤਾ ਜਾ ਸਕਦਾ ਹੈ, ਜਿਨ੍ਹਾਂ ਬਾਰੇ ਆਪਾਂ ਸਾਫ਼ ਤੌਰ ਤੇ ਵੇਖ ਸਕਦੇ ਹਾਂ। ਪਿਆਰਿਓ, ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਜਿਹੜਾ ਹੈ ਉਹ ਜ਼ਰੂਰ ਦਿਵਾ ਦਿਆਂ। ਸਾਧ ਸੰਗਤ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਇੱਕ ਵੀਡੀਓ ਜਿਹੜੀ ਹੈ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਤੇ ਉਸ ਵੀਡੀਓ ਦੇ ਵਿੱਚ ਕੁਝ ਗੱਲਾਂ ਜਿਹੜੀਆਂ ਨੇ ਸਾਫ਼ ਤੌਰ ਤੇ ਕਹੀਆਂ ਜਾ ਰਹੀਆਂ ਨੇ। ਸਾਧ ਸੰਗਤ, ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਹੁਣ ਇੱਕ ਬੇਨਤੀ ਮੈਂ ਆਪ ਜੀ ਨਾਲ ਜ਼ਰੂਰ ਕਰਨੀ ਚਾਹੁੰਦਾ। ਸਾਧ ਸੰਗਤ, ਦੁਨੀਆ ਦੇ ਉੱਤੇ ਆਫਤ ਜਿਹੜੀ ਹੈ ਉਹ ਮੰਡਰਾ ਰਹੀ ਹੈ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ। ਭਾਵੇਂ ਸਾਡਾ ਯੁੱਧ ਹੋਵੇ ਤੇ ਭਾਵੇਂ ਸਾਡਾ, ਜੇ ਆਪਾਂ ਗੱਲ ਕਰੀਏ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਜਿਹੜਾ ਸਿਸਟਮ ਹੈ ਉਹ ਅੱਜ ਦੇ ਸਮੇਂ ਦੇ ਵਿੱਚ ਵਿਗੜਿਆ ਹੋਇਆ ਹੈ। ਸਾਧ ਸੰਗਤ, ਬਹੁਤ ਵੱਡਾ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਦੇ ਵਿੱਚ ਇੱਕ ਬੰਦਾ ਜਿਹੜਾ ਹੈ ਉਹ ਗੱਲ ਕਰ ਰਿਹਾ ਹੈ ਕਿ ਇੱਕੀ ਜਨਵਰੀ ਦੋ ਹਜ਼ਾਰ ਪੱਚੀ ਕਹਿੰਦਾ ਇਸ ਦਿਨ ਇੱਕ ਸਾਈਬਰ ਅਪਰਾਧ ਹੋਣ ਵਾਲਾ ਹੈ, ਇੱਕ ਐਸੀ ਅਪਰਾਧਿਕ ਠੱਗੀ ਵੱਜਣ ਵਾਲੀ ਹੈ ਤੇ ਜਿਸ ਦੌਰਾਨ ਸਾਰੇ ਲੋਕ ਜਿਹੜੇ ਨੇ ਇਸ ਠੱਗੀ ਦਾ ਸ਼ਿਕਾਰ ਹੋ ਜਾਣਗੇ, ਕਿਉਂਕਿ ਲੋਕਾਂ ਦਾ ਮਿਹਨਤ ਦਾ ਪੈਸਾ, ਜਮ੍ਹਾਂ ਪੂੰਜੀ ਜਿਹੜੀ ਹੈ ਉਹ ਇੱਕ ਝਟਕੇ ਦੇ ਵਿੱਚ ਹੀ ਖਤਮ ਹੋ ਜਾਵੇਗੀ। ਇੱਕ ਝਟਕੇ ਦੇ ਵਿੱਚ ਸਾਰਾ ਕੁਝ ਜਿਹੜਾ ਹੈ ਉਹ ਸਾਫ਼ ਹੋ ਜਾਏਗਾ। ਉਹ ਕਿਉਂ? ਕਿਉਂਕਿ ਇੱਕ ਝਟਕੇ ਦੇ ਵਿੱਚ ਸਾਰਾ ਕੁਝ ਸਾਫ਼ ਹੋਣ ਦਾ ਕਾਰਨ ਕੀ ਹੈ ਸਾਧ ਸੰਗਤ? ਕਿਉਂਕਿ ਜਿਹੜਾ ਸਾਈਬਰ ਅਪਰਾਧ ਹੈ ਉਹ ਉਹ ਜਿਹੜਾ ਐਸਾ ਵਰਤੇਗਾ, ਉਹਦੇ ਨਾਲ ਪੂਰੀ ਦੁਨੀਆ ਦੇ ਵਿੱਚ ਜੋ ਪੈਸਾ ਹੈ ਬੈਂਕਾਂ ਦੇ ਵਿੱਚ ਲੋਕਾਂ ਦਾ, ਉਹ ਪੈਸਾ ਜਿਹੜਾ ਹੈ ਉਹ ਇੱਕ ਝਟਕੇ ਦੇ ਵਿੱਚ ਖਤਮ ਹੋ ਜਾਏਗਾ।
ਕਿਉਂਕਿ ਐਸਾ ਇੱਕ ਸਾਈਬਰ ਕ੍ਰਾਈਮ ਹੋਣ ਵਾਲਾ ਹੈ ਜਿਸ ਦੇ ਨਾਲ ਲੋਕਾਂ ਦੇ ਖਾਤਿਆਂ ਦੇ ਵਿੱਚੋਂ ਇੱਕੋ ਝਟਕੇ ਦੇ ਵਿੱਚ ਸਾਰਾ ਪੈਸਾ ਜਿਹੜਾ ਹੈ ਉਹ ਖਤਮ ਹੋ ਜਾਏਗਾ। ਮਤਲਬ ਉਹ ਦੱਸਣ ਦੇ ਮੁਤਾਬਕ ਹੈ ਜੋ ਉਸ ਬੰਦੇ ਨੇ ਗੱਲ ਕੀਤੀ ਹੈ, ਇੱਕੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਇਹ ਕੰਮ ਹੋਊਗਾ। ਉਸ ਤੋਂ ਬਾਅਦ ਉਹ ਜਿਹੜੀ ਅਗਲੀ ਗੱਲ ਉਸਨੇ ਕੀਤੀ, ਉਹ ਕਿਹਾ, ਕਹਿੰਦਾ ਜੋ ਪੱਛਮੀ ਬੰਗਾਲ ਤੇ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਵੱਡੀ ਜੰਗ ਹੋਣ ਵਾਲੀ ਹੈ, ਜਿਹਨੂੰ ਆਪਾਂ ਦੰਗੇ ਕਹਿ ਸਕਦੇ ਹਾਂ, ਆਤੰਕਵਾਦੀਆਂ ਵੱਲੋਂ ਹਮਲਾ, ਜਿਹਦੇ ਵਿੱਚ ਬਹੁਤ ਸਾਰੇ ਨਿਰਦੋਸ਼ ਲੋਕ ਮਾਰੇ ਜਾ ਸਕਦੇ ਨੇ, ਕਿ ਐਸਾ ਇੱਕ ਹਮਲਾ ਹੋਏਗਾ। ਆਪਾਂ ਬਹੁਤ ਵੱਡਾ ਦੇਖਦੇ ਹਾਂ ਕਾਂਡ ਕਿ ਦੁਨੀਆ ਦੇ ਵਿੱਚ ਆਮ ਤੌਰ ਤੇ ਸਾਰਾ ਕੁਝ ਚੱਲ ਹੀ ਰਿਹਾ। ਸਾਧ ਸੰਗਤ, ਆਪਾਂ ਵੇਖ ਰਹੇ ਹਾਂ ਕਿ ਇੱਕ ਦੂਸਰੇ ਦੇ ਪ੍ਰਤੀ ਜੋ ਜੰਗਾਂ ਨੇ ਉਹ ਬਿਲਕੁਲ ਚੱਲ ਹੀ ਰਹੀਆਂ ਨੇ, ਇਸ ਗੱਲ ਦੇ ਵਿੱਚ ਕੋਈ ਸ਼ੱਕ ਤੇ ਹੈ ਹੀ ਨਹੀਂ। ਪਰ ਅਸਲ ਦੇ ਵਿੱਚ ਮੈਂ ਇੱਕ ਬੇਨਤੀ ਆਪ ਜੀ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਸਾਧ ਸੰਗਤ, ਲੋਕ ਬੜੇ ਬੈਠੇ ਨੇ ਜਿਹੜੇ ਭਵਿੱਖਬਾਣੀਆਂ ਕਰ ਰਹੇ ਨੇ, ਪਰ ਉਸ ਪਰਮਾਤਮਾ ਦੇ ਨਾਮ ਦਾ ਕਿਸੇ ਨੂੰ ਨਹੀਂ ਪਤਾ, ਜੋ ਉਹਨੇ ਕਰਨਾ ਹੈ ਉਹਦੇ ਬਾਰੇ ਕੋਈ ਨਹੀਂ ਜਾਣਦਾ। ਇਸ ਗੱਲ ਵਿੱਚ ਤਾਂ ਕੋਈ ਸ਼ੱਕ ਹੀ ਹੈ ਨਹੀਂ, ਕਿਉਂਕਿ ਇੰਨਾ ਜ਼ਿਆਦਾ ਕ੍ਰਾਈਮ, ਅਪਰਾਧ ਜਿਹੜਾ ਹੈ ਉਹ ਚੱਲ ਹੀ ਰਿਹਾ। ਸਾਡੇ ਕੋਲੇ ਆਪਣੇ ਘਰ ਦੀਆਂ ਜੰਗਾਂ ਨੇ, ਬਾਹਰਲੀਆਂ ਜੰਗਾਂ ਨੇ, ਇਹ ਸਮਝ ਨਹੀਂ ਆ ਰਿਹਾ ਵੀ ਸਭ ਕੁਝ ਜਿਹੜਾ ਹੈ ਉਹ ਕਿਸ ਤਰ੍ਹਾਂ ਹੋਵੇ, ਕਿਸ ਤਰ੍ਹਾਂ ਮੈਨੇਜ ਹੋਵੇ, ਕੀ ਕੀਤਾ ਜਾਏ। ਕੋਈ ਗੱਲ ਜਿਹੜੀ ਹੈ ਉਹ ਸਮਝ ਹੀ ਨਹੀਂ ਆ ਰਹੀ ਹੈ, ਕਿਉਂਕਿ ਸੰਸਾਰ ਦੇ ਵਿੱਚ ਬਹੁਤ ਕੁਝ ਹੋ ਰਿਹਾ। ਮੇਰੇ ਕਹਿਣ ਤੋਂ ਭਾਵ ਕਿ ਸਾਧ ਸੰਗਤ, ਹਾਲਾਤ ਜਿਹੜੇ ਨੇ ਉਹ ਐਸੇ ਹੋਏ ਪਏ ਨੇ, ਐਸੇ ਨਾਜ਼ੁਕ ਹਾਲਾਤ ਬਣ ਗਏ ਨੇ ਕਿ ਇਹ ਹਾਲਾਤ ਜਿਹੜੇ ਨੇ ਉਹ ਇੱਕ ਦੂਜੇ ਨੂੰ ਮਾਰ ਧਾੜ ਕਰਨ ਵਾਲੇ। ਜਦੋਂ ਦੰਗੇ ਹੁੰਦੇ ਨੇ ਉਹ ਬਾਅਦ ਦੀ ਗੱਲ ਹੈ, ਪਰ ਪਹਿਲਾਂ ਆਪਣੇ ਦੰਗੇ ਜਿਹੜੇ ਨੇ ਉਹ ਅਸੀਂ ਲੋਟ ਕਰੀਏ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਸਮਝਣਾ ਬਹੁਤ ਜ਼ਰੂਰੀ ਹੈ। ਸਾਧ ਸੰਗਤ, ਜਿੰਨਾ ਛੇਤੀ ਸਮਝਿਆ ਜਾਏ ਉਨਾ ਆਪਣੇ ਆਪ ਦਾ ਨੁਕਸਾਨ ਹੋਣੋਂ ਅਸੀਂ ਬਚਾ ਸਕਦੇ ਹਾਂ। ਔਰ ਦੂਜੀ ਗੱਲ ਮੈਂ ਇੱਕ ਬੇਨਤੀ ਨਾਲ ਹੋਰ ਕਰ ਦੇਵਾਂ ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਿਹੜੀ ਪਾਵਨ ਬਾਣੀ ਹੈ ਨਾ, ਇਹਨੂੰ ਸਮਝੇ ਬਿਨਾਂ ਸਾਡੇ ਮਸਲੇ ਹੱਲ ਹੋ ਹੀ ਨਹੀਂ ਸਕਦੇ। ਗੁਰੂ ਸੱਚੇ ਪਾਤਸ਼ਾਹ ਤੋਂ ਬਿਨਾਂ ਸਾਡੇ ਮਸਲੇ ਕੋਈ ਹੱਲ ਕਰ ਹੀ ਨਹੀਂ ਸਕਦਾ। ਇਹ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਸਾਡੇ ਵਿੱਚ ਜੋ ਅੱਜ ਦੇ ਸਮੇਂ ਦੇ ਵਿੱਚ ਜੋ ਹੈ ਸਾਧ ਸੰਗਤ, ਉਹ ਇਹ ਚੀਜ਼ ਹੈ, ਕਿਉਂਕਿ ਅਸੀਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਮਿਸ ਕਰਕੇ ਬੈਠੇ ਹਾਂ, ਬਹੁਤ ਸਾਰੀਆਂ ਚੀਜ਼ਾਂ ਤੋਂ ਅਸੀਂ ਦੂਰੀ ਬਣਾ ਕੇ ਬੈਠੇ ਹਾਂ। ਉਹਦਾ ਕਾਰਨ ਪਤਾ ਕੀ ਹੈ ਜੀ ਸਾਧ ਸੰਗਤ? ਉਹਦਾ ਕਾਰਨ ਇਹ ਵੇ ਕਿਉਂਕਿ ਅਸੀਂ ਸਮਝਣਾ ਹੀ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਨਹੀਂ ਕੋਈ ਅਸੀਂ ਆਪਣੇ 'ਚ ਬਦਲਾਵ ਕਰੀਏ। ਇਸ ਚੀਜ਼ ਨੂੰ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਸਮਝਣਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ ਸਾਧ ਸੰਗਤ, ਕਿਉਂਕਿ ਅਸੀਂ ਜੇ ਚਾਹੀਏ ਤੇ ਬਦਲਾਵ ਹੋ ਸਕਦਾ ਹੈ, ਜੇ ਅਸੀਂ ਚਾਹੀਏ ਤੇ ਬਦਲਾਵ ਕੀਤੇ ਜਾ ਸਕਦੇ ਨੇ, ਪਰ ਨਹੀਂ, ਅਸੀਂ ਇਸ ਗੱਲ ਨੂੰ ਮੰਨਣ ਦੇ ਲਈ ਤਿਆਰ ਹੀ ਨਹੀਂ ਆ ਸਾਧ ਸੰਗਤ, ਜੇ ਅਸੀਂ ਸਮਝੀਏ ਤਾਂ। ਪਰ ਸਾਧ ਸੰਗਤ, ਅੱਜ ਬੜੇ ਲੋਕ ਆਪੋ ਆਪਣੀਆਂ ਭਵਿੱਖਬਾਣੀਆਂ ਤੇ ਕਰ ਰਹੇ ਨੇ, ਪਰ ਸਮਝਣਾ ਸਾਨੂੰ ਤਾਂ ਪਏਗਾ ਕਿਉਂਕਿ ਗੁਰੂ ਤੋਂ ਬਿਨਾਂ ਸੰਸਾਰ ਨੂੰ ਕੋਈ ਚਲਾ ਹੀ ਨਹੀਂ ਸਕਦਾ। ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਸ ਸੰਸਾਰ ਨੂੰ ਚਲਾਉਣ ਹਾਰੇ ਨੇ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਸ ਸੰਸਾਰ ਨੂੰ ਚਲਾਉਣ ਹਾਰੇ ਨੇ। ਤੇ ਪਿਆਰਿਓ, ਜਿਹੜਾ ਗੁਰੂ ਪੂਰੇ ਸੰਸਾਰ ਨੂੰ ਚਲਾ ਰਿਹਾ ਹੈ, ਜਿਹੜਾ ਸਤਿਗੁਰੂ ਪੂਰੇ ਸੰਸਾਰ ਨੂੰ ਚਲਾ ਰਿਹਾ ਹੈ, ਤੇ ਸਾਧ ਸੰਗਤ ਉਹਨੂੰ ਸਭ ਦੀ ਫਿਕਰ ਹੈ। ਆਪਾਂ ਨੂੰ ਆਪਦੀ ਆਪਦੀ ਹੈ, ਉਹ ਪਰਮਾਤਮਾ ਨੂੰ ਸਭ ਦੀ ਫਿਕਰ ਹੈ। ਮੇਰੇ ਕਹਿਣ ਤੋਂ ਭਾਵ ਚਾਹੇ ਕੋਈ ਸਾਈਬਰ ਕ੍ਰਾਈਮ ਹੋਵੇ ਤੇ ਸਾਧ ਸੰਗਤ ਚਾਹੇ ਦੋ ਦੇਸ਼ਾਂ ਦੀ ਲੜਾਈ ਹੋਵੇ, ਦੰਗੇ ਹੋਣ, ਤੇ ਇਹਨੂੰ ਗੁਰੂ ਪਾਤਸ਼ਾਹ ਹੀ ਰੋਕ ਸਕਦੇ ਨੇ, ਹੋਰ ਕੋਈ ਨਹੀਂ। ਕਿਸੇ ਗੱਲੋਂ ਜੇ ਆਪਾਂ ਕਹੀਏ ਵੀ ਆਪਾਂ ਆਪਣੇ ਆਪ ਨੂੰ ਸੇਫ ਕਰ ਲਈਏ, ਐਂ ਕਰ ਲਈਏ, ਸਾਧ ਸੰਗਤ ਅਸੀਂ ਕੁਛ ਨਹੀਂ ਕਰ ਸਕਦੇ, ਸਾਡੇ ਹੱਥ ਦੇ ਵਿੱਚ ਕੋਈ ਤਾਕਤ ਨਹੀਂ, ਕਿਉਂਕਿ ਜੇ ਸਾਡੇ ਨਾਲ ਹੋਣਾ ਤਾਂ ਹੋ ਕੇ ਹੀ ਰਹੇਗਾ। ਹੋ ਸਕਦਾ ਅਸੀਂ ਗੁਰੂ ਅੱਗੇ ਅਰਦਾਸ ਕਰੀਏ ਤੇ ਸਾਧ ਸੰਗਤ ਸਾਡੇ ਨਾਲ ਹੋਣੋਂ ਬਚ ਜਾਏ, ਸੱਚੇ ਪਾਤਸ਼ਾਹ ਜੀ ਸਾਨੂੰ ਬਖਸ਼ ਦੇਣ, ਤੇ ਇਸ ਗੱਲ ਨੂੰ ਸਮਝਣਾ ਅਤੀ ਜ਼ਰੂਰੀ ਹੈ। ਪਿਆਰਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਿਹੜੇ ਪੂਰੇ ਸੰਸਾਰ ਨੂੰ ਚਲਾਉਣ ਹਾਰੇ ਨੇ, ਤੇ ਅਸੀਂ ਸੰਸਾਰ ਦੇ ਵਿੱਚ ਰਹਿਣ ਵਾਲੇ ਹਾਂ ਤੇ ਪੂਰੇ ਸੰਸਾਰ ਨੂੰ ਚਲਾਉਣ ਵਾਲਾ ਉਹ ਮਾਲਕ ਹੈ। ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਐਸੀ ਕਿਰਪਾ ਕਰਨਗੇ, ਰਹਿਮਤ ਕਰਨਗੇ, ਪੂਰੇ ਸੰਸਾਰ ਨੂੰ ਉਹ ਬਚਾ ਸਕਦੇ ਨੇ। ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਸਾਡੇ ਨਾਲ ਇੱਕ ਪੈਸੇ ਦੀ ਠੱਗੀ ਨਹੀਂ ਹੋ ਸਕਦੀ ਜੇ ਅਸੀਂ ਕਿਸੇ ਨਾਲ ਨਹੀਂ ਕਰੀ। ਔਰ ਦੂਜੀ ਗੱਲ, ਜੇ ਦੋ ਦੇਸ਼ਾਂ ਦੀ ਲੜਾਈ ਦੀ ਗੱਲ ਹੈ ਸਾਧ ਸੰਗਤ, ਉਹ ਦੋ ਦੇਸ਼ਾਂ ਦੀ ਲੜਾਈ ਆਪਣੇ ਆਪ ਸੁਲਝ ਜਾਏ ਜੇ ਹਰੇਕ ਬੰਦਾ ਉਸ ਗੁਰੂ ਤੇ ਭਰੋਸਾ ਕਰਕੇ ਚੱਲੇ, ਜੇ ਹਰੇਕ ਬੰਦਾ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਆਪਣਾ ਹਾਜ਼ਰ ਨਾਜ਼ਰ ਸਮਝ ਕੇ ਚੱਲੇ, ਤੇ ਸਾਧ ਸੰਗਤ ਦੋ ਦੇਸ਼ਾਂ ਦੀ ਲੜਾਈ ਵੀ ਜਿਹੜੀ ਹੈ ਉਹ ਮਿਟ ਸਕਦੀ ਹੈ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਇਸ ਕਰਕੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਆਪਣੇ ਆਪ ਨੂੰ ਸੇਫ ਕਰੀਏ ਜਿੰਨਾ ਵੀ ਹੋ ਸਕੇ, ਜਿੰਨੀਆਂ ਚੀਜ਼ਾਂ ਨੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਸਮਝਣ ਦਾ ਯਤਨ ਕਰੀਏ, ਪ੍ਰਯਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।